ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਕੀ ਹਾਲ ਚਾਲ ਨੇ ਸਾਰਿਆਂ ਦਾ? ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਛੋਟੇ ਭਰਾ ਦੇ YouTube channel ਤੇ। ਤੇ ਆਪਾਂ ਤਿਆਰੀ ਕੀਤੀ ਹੋਈ ਤੇ ਕਹਿੰਦਾ ਕਿੱਧਰ ਨੂੰ ਮੂੰਹ ਚੁੱਕਿਆ, ਤੇ ਆਪਾਂ ਆਏ ਏਅਰਪੋਰਟ ਤੇ ਅੰਮ੍ਰਿਤਸਰ ਤੇ ਚੱਲੇ ਆ ਜੀ ਨਿਊਜ਼ੀਲੈਂਡ ਸਿੱਖ ਗੇਮਾਂ ਖੇਡਣ, ਤੇ ਨਾਲੇ ਨਿਊਜ਼ੀਲੈਂਡ ਵਰਲਡ ਕੱਪ ਆ, ਉਹ ਦੋਨੋਂ ਖੇਡਣ ਚੱਲੇ ਆ। ਤੇ ਤੁਹਾਨੂੰ ਵੀ ਲੈ ਕੇ ਚੱਲਦੇ ਆ ਨਾਲ। ਤੁਸੀਂ ਸਾਰੇ ਵੀਡੀਓ ਨਾਲ ਬਣੇ ਰਹੋ ਤੇ ਆਪਾਂ ਸਾਰਾ ਵਲੌਗ ਬਣਾਉਣੇ ਆ ਉੱਥੋਂ ਤੱਕ ਪਹੁੰਚਣ ਤੱਕ, ਤੇ ਵੀਰਾਂ ਨੂੰ ਮਿਲਦੇ ਆ ਜਾ ਕੇ ਨਾਲੇ ਤੇ ਲਾਉਣੇ ਆ ਰੌਣਕਾਂ ਨਿਊਜ਼ੀਲੈਂਡ ਵੀ। ਮੈਂ ਕਿਹਾ ਚਲੋ ਅੱਜ ਵਲੌਗ ਬਣਾ ਲੈਂਦੇ ਆ, ਕਾਫੀ ਦਿਨਾਂ ਦਾ ਬਣਾਇਆ ਹੋਇਆ ਸੀ। ਤੇ ਸੋ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਾਰਾ ਸਫ਼ਰ ਦਿਖਾਉਣੇ ਆਪਾਂ। ਤੇ ਅੰਮ੍ਰਿਤਸਰ ਖੜਾ ਆਪਾਂ ਪਲੇਨ ਦੇ ਅੰਦਰ ਚੱਲੇ ਆ, ਤਾਂ ਦਿਖਾਉਣੇ ਮਾਹੌਲ ਪਲੇਨ ਦਾ ਵੀ। ਲਓ ਜੀ, ਏਅਰ ਇੰਡੀਆ ਦਾ ਜਹਾਜ਼ ਚੱਲਿਆ ਜੀ ਆਪਾਂ ਨੂੰ ਲੈ ਕੇ। ਸਾਰੇ ਗੋਰੇ ਪਲੇਨ 'ਚ, ਸਾਰੇ ਗੋਰੇ ਹੀ ਆ, ਲੱਗ ਰਿਹਾ ਜਿਵੇਂ ਬਾਹਰਲੇ ਦੇਸ਼ ਕਿਸੇ ਕੰਟਰੀ ਤੋਂ ਚੱਲੇ ਹੁੰਦੇ ਆ। ਉਹ ਫਿਲਮਾਂ ਵਾਲਾ ਹੀਰੋ ਤੁਹਾਨੂੰ ਦਿਖਾਉਣੇ ਇੱਕ, ਉਹ ਵਾਈਟ ਵਾਲਾ। ਤੇ ਆਹ ਇਹਦਾ ਨਾਂ ਕੀ ਯਾਰ, ਮੈਨੂੰ ਦਿਮਾਗ 'ਚ ਨਿਕਲ ਗਿਆ, ਤੁਹਾਨੂੰ ਦਿਖਾਉਣਾ। ਉਹ ਫੇਰ ਨਹੀਂ ਇਹਦਾ ਫੇਸ ਆਇਆ, ਤੁਹਾਨੂੰ ਦਿਖਾਉਣਾ ਸੀ ਯਾਰ। ਉਹ ਆ ਐਕਟਿੰਗ ਚੰਗੀ ਕਰਦਾ ਯਾਰ ਫਿਲਮਾਂ 'ਚ, ਰੋਲ ਇਹਦੇ ਗੁੰਡੇ ਗੰਡੇ ਦੇ ਹੁੰਦੇ ਆ। ਮੇਰਾ ਦਿਮਾਗ 'ਚ ਨਿਕਲ। ਲਓ ਜੀ, ਆਪਾਂ ਆ ਗਏ ਆ ਜੀ ਦਿੱਲੀ। ਦਿੱਲੀ ਪਹੁੰਚ ਚੁੱਕੇ ਆ ਤੇ ਹਜੇ ਹੋਇਆ ਟਾਈਮ ਸਾਢੇ ਪੰਜ। ਆਪਣੀ ਹੈਗੀ ਫਲਾਈਟ ਨੌ ਪੰਜਾਹ ਤੇ, ਅਭੀ ਟਾਈਮ ਪੜਾ ਹੈ ਕਾਫੀ। ਪਿੱਛੇ ਐਲੀਫੈਂਟ ਆ ਗਿਆ ਹੈ। ਸੁਖਮਨ ਹੁੰਦਾ ਮੇਰੇ ਨਾਲ, ਸੁਣ ਕਰਨਾ ਸੀ ਪਾਪਾ ਪਾਪਾ ਐਲੀਫੈਂਟ। ਟਿੱਡੀ ਮੇਰੀ ਨੂੰ ਮੈਂ ਮਿਸ ਕਰ ਰਿਹਾ, ਦਿਲ ਨਹੀਂ ਕਰ ਰਿਹਾ ਸੀ। ਬੜਾ ਔਖਾ ਹੁੰਦਾ ਛੱਡ ਕੇ ਆਉਣਾ ਯਾਰ। ਜਦੋਂ ਦਾ ਪਿਓ ਬਣੇ ਹੁਣ ਪਤਾ ਲੱਗਦਾ, ਬੜਾ ਔਖਾ ਨਿਆਣਿਆਂ ਨੂੰ ਛੱਡ ਕੇ ਆਉਣਾ, ਫੈਮਿਲੀ ਨੂੰ ਪਰਿਵਾਰ ਤੋਂ ਛੱਡ ਕੇ ਪਿੱਛੇ ਦੇ। ਇਦਾਂ ਜਦੋਂ ਆਈਦਾ ਬਾਹਰ ਖੇਡਣ ਫੋਰਨ ਕੰਟਰੀ ਜਾਂਦੇ, ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਵੀ ਜਿਹੜੇ ਧੰਨ ਆ ਵਿਚਾਰੇ ਯਾਰ, ਜਿਹੜੇ ਇੰਨਾ ਇੰਨਾ ਚਿਰ ਉੱਥੇ ਰਹਿੰਦੇ ਆਪਣੇ ਪਰਿਵਾਰ ਤੋਂ ਦੂਰ, ਫੈਮਿਲੀ ਤੋਂ, ਬੜਾ ਔਖਾ ਹੁੰਦਾ ਇਦਾਂ। ਮੈਂ ਮੈਨੂੰ ਤਾਂ ਬਹੁਤ ਔਖਾ ਲੱਗਦਾ, ਬਾਕੀ ਦੂਜਿਆਂ ਦਾ ਪਤਾ ਨਹੀਂ ਆ। ਮੈਂ ਨਹੀਂ ਜ਼ਿਆਦਾ ਟਾਈਮ ਫੋਰਨ ਕੰਟਰੀ 'ਚ ਰਹਿ ਸਕਦਾ। ਮੈਂ ਤਾਂ ਆਪਣੇ ਪਿੰਡ ਘਰੇ ਤੇ ਆਪਣੇ ਪੰਜਾਬ 'ਚ ਹੀ ਰਹਿ ਕੇ ਖੁਸ਼ ਹਾਂ, ਤੇ ਆਪਾਂ ਰਵਾਂਗੇ ਵੀ ਪੰਜਾਬ 'ਚ, ਪਿੰਡ 'ਚ। ਮਹਾਰਾਜ ਮਿਹਰ ਕਰੇ ਤੇ ਇੱਥੇ ਹੀ ਸਾਰਾ ਕੁਝ ਕਰਾਂਗੇ ਸੈੱਟ। ਮਹਾਰਾਜ ਇਹਨੇ ਜੋਗਾ ਕਰੇ, ਆਪਣੇ ਘਰ ਰਹਿ ਕੇ, ਆਪਣੇ ਪਰਿਵਾਰ ਕੋਲ ਰਹਿ ਕੇ, ਆਪਣੇ ਪਿੰਡ ਰਹਿ ਕੇ ਤਰੱਕੀ ਕਰੀਏ। ਬਾਬਾ ਕਿਰਪਾ ਕਰੇ ਸਾਰੇ ਜਣੇ। ਹੋਰ ਵੀ ਮੇਰੇ ਵੀਰ ਜਿੰਨੇ ਵੀ ਚਾਹਵਾਨ ਆ, ਵੱਧ ਤੋਂ ਵੱਧ ਪੰਜਾਬ ਰਹੋ, ਇੱਥੇ ਕੰਮ ਕਾਰ ਕਰੋ, ਆਪਣਾ ਕਾਰੋਬਾਰ ਸੈੱਟ ਕਰੋ। ਤੇ ਕੁਛ ਨਹੀਂ ਵੈਸੇ ਬਾਕੀ, ਪਰ ਮੈਂ ਜ਼ਿਆਦਾ ਜੋ ਮੈਂ ਤਦ ਨਹੀਂ ਇਸ ਟੌਪਿਕ ਤੇ ਬੋਲਦਾ, ਲੋਕਾਂ ਕਹਿਣਾ ਆਪ ਤੇ ਤੂੰ ਤੁਰਿਆ ਰਹਿਣਾ, ਕਦੀ ਕਿਤੇ ਚਲ ਗਿਆ, ਕਦੀ ਕਿਤੇ, ਤੇ ਬਾਹਰੋਂ ਹੋ ਕੇ ਆਉਣਾ ਰਹਿਣਾ ਵਾ ਤੇ ਸਾਨੂੰ ਕਹਿਣਾ ਵਾ ਵੀ ਤੁਸੀਂ ਨਾ ਜਾਓ। ਪਰ ਆਪਾਂ ਚਲੋ ਆਪਾਂ ਗੇਮ ਤੌਰ ਤੇ ਜਾਈਦਾ ਵਾ ਤੇ ਗੇਮ ਤੋਂ ਕਰਕੇ ਵਾਪਸ ਆ ਜਾਈਦਾ ਆਪਣਾ ਖੇਡ ਕੇ, ਵੀ ਪੱਕਾ ਨਹੀਂ ਰਹਿੰਦੇ ਆਪਾਂ। ਤੇ ਵੈਸੇ ਮੇਰੇ ਵੀ ਚਲੋ ਜਾਓ, ਕਮਾਈਆਂ ਦੋ ਚਾਰ ਪੰਜ ਸਾਲ ਕਮਾਈ ਕਰੋ, ਵਧੀਆ ਪੈਸੇ ਜੋੜੋ, ਜੋੜ ਕੇ ਤੇ ਆਪਣਾ ਬਾਅਦ ਚੋਂ ਵਾਪਸ ਆ ਜਾਓ ਆਪਣੇ ਪਰਿਵਾਰ ਕੋਲ, ਇੱਥੇ ਕੋਈ ਕਾਰੋਬਾਰ ਕਰੋ ਵਧੀਆ। ਪੰਜਾਬ ਨਾਲ ਦੀ ਰੀਸ ਨਹੀਂ ਆ ਮੇਰੇ ਵੀਰੋ। ਆਪਾਂ ਸਾਰੀਆਂ ਕੰਟਰੀਆਂ ਘੁੰਮ ਲਈਆਂ ਵਾ, ਸਾਰਾ ਕੁਝ ਐਕਸਪੀਰੀਅੰਸ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਿਸੇ ਦਾ ਸੁਣੀ ਸੁਣਾਈ ਨਹੀਂ। ਆਪਾਂ ਰਹੇ ਹਾਂ ਹਰੇਕ ਕੰਟਰੀ ਦੇ ਵਿੱਚ ਰਿਹਾ ਮੈਂ, ਤੇ ਸਾਰਿਆਂ ਦਾ ਆਪਾਂ ਵੇਖ ਲਿਆ ਅਮਰੀਕਾ ਤੱਕ, ਅਮਰੀਕਾ ਨਾਲੋਂ ਤਕੜਾ ਦੇਸ਼ ਕੋਈ ਹੋਏਗਾ, ਕਹਿੰਦੇ ਵੀ ਸਰਪੰਚ ਦੇਸ਼ ਆ ਅਮਰੀਕ, ਖੋਸੇ ਕੋਟਲੇ ਵਾਲਾ ਕਹਿੰਦਾ ਹੁੰਦਾ, ਉਹਦੇ ਨਾਲੋਂ ਤਕੜੀ ਕੋਈ ਕੰਟਰੀ ਨਹੀਂ ਹੈਗੀ। ਸਾਰੇ ਕਿਤੇ ਰਹਿ ਕੇ ਵੇਖ ਲਿਆ, ਪਰ ਜਿਹੜਾ ਸਵਾਦ ਪੰਜਾਬ 'ਚ ਆਣਾ, ਆਪਦੇ ਪਿੰਡ 'ਚ ਜਿਹੜੀ ਸ਼ਾਂਤੀ ਆ, ਉਹ ਕਿਤੇ ਨਹੀਂ ਹੈਗੀ। ਮਹਾਰਾਜ ਸਾਰਿਆਂ ਨੂੰ ਇੰਨੇ ਜੋਗਾ ਕਰੇ, ਮੈਂ ਤੇ ਕਹਿੰਦਾ ਵੀ ਆਪਣੇ ਘਰੇ ਰਹਿਣ, ਆਪਣੇ ਪਰਿਵਾਰ ਕੋਲ, ਪੰਜਾਬ 'ਚ ਰਹਿਣ, ਪਿੰਡ ਰਹਿਣ ਆਪਣੇ, ਤੇ ਪਿੰਡ ਰਹਿ ਕੇ ਤਰੱਕੀ ਕਰਨ, ਆਪਣਾ ਕਾਰੋਬਾਰ ਕਰਨ। ਵਾਹਿਗੁਰੂ ਮਿਹਰ ਕਰੇ ਸਾਰਿਆਂ ਦੇ, ਚੜ੍ਹਦੀ ਕਲਾ 'ਚ ਰਹੋ ਸਾਰੇ, ਹੱਸਦੇ ਖੇਡਦੇ ਰਹੋ। ਆਪਣੀ ਫਲਾਈਟ 'ਚ ਅਜੇ ਤਿੰਨ ਚਾਰ ਘੰਟੇ ਹੈਗੇ ਆ, ਚਾਰ ਸਾਢੇ ਚਾਰ ਹੀ ਆ। ਤੇ ਮੈਂ ਚਲੋ ਗੱਲਾਂ ਬਾਤਾਂ ਮਾਰਦੇ ਆ ਆਪਣੇ ਵੀਰਾਂ ਨਾਲ, ਭਰਾਵਾਂ ਨਾਲ, ਮੇਰੀਆਂ ਭੈਣਾਂ ਮਾਵਾਂ ਨਾਲ। ਤੇ ਬਾਕੀ ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ ਸੀ, ਮੈਂ ਵੇਖਦਾ ਨਾ ਤੁਹਾਨੂੰ ਪਤਾ ਵੀ ਮੈਂ ਜਿੰਨੀਆਂ ਵੀ ਇੰਸਟਾਗ੍ਰਾਮ ਤੇ ਜਾਂ YouTube ਤੇ ਵੀਡੀਓ ਅਪਲੋਡ ਕਰਦਾ, ਮੈਂ A to Z ਸਾਰੇ ਕਮੈਂਟ ਰੀਡ ਕਰਦਾ ਹੁੰਦਾ, ਸਾਰੇ ਪੜ੍ਹਦਾ, ਸਾਰੇ ਕਮੈਂਟ ਮੈਂ ਲਾਈਕ ਵੀ ਕਰਦਾ ਹਾਂ। ਤੁਸੀਂ ਸਾਰਿਆਂ ਨੇ ਨੋਟ ਵੀ ਕੀਤਾ ਹੋਊਗਾ, ਮੈਂ ਹਰੇਕ ਕਮੈਂਟ ਪੜ੍ਹਦਾ, ਹਰੇਕ ਕਮੈਂਟ ਲਾਈਕ ਕਰਦਾ, ਭਾਵੇਂ ਕੋਈ ਵਧੀਆ ਕਰਦਾ ਭਾਵੇਂ ਕੋਈ ਮਾੜਾ ਕਰਦਾ, ਆਪਾਂ ਸਾਰਿਆਂ ਦੇ ਕਮੈਂਟ ਲਾਈਕ ਕਰਦੇ ਹਾਂ ਤੇ ਪੜ੍ਹਦੇ ਹਾਂ। ਤੇ ਮੇਰੇ ਵੀ ਜਿਹੜੇ ਵਿੱਚ ਕਈ ਗਈ ਪਰ ਇੱਕ ਦੋ ਦੋ ਚਾਰ ਹੁੰਦੇ ਹੀ ਆ ਸ਼ਰਾਰਤੀ ਅਨਸਰ ਜਿਹੜੇ ਬੋਲਦੇ ਆ, ਤੇ ਮੈਂ ਇਹੋ ਕਹਿਣਾ ਚਾਹੁੰਦਾ ਜਿਹੜੇ ਆਪਾਂ ਨੂੰ ਪਿਆਰ ਕਰਦੇ, ਮੇਰੀ ਗੇਮ ਨੂੰ ਪਿਆਰ ਕਰਦੇ ਆ, ਤੁਸੀਂ ਕੋਈ ਟੈਨਸ਼ਨ ਨਾ ਲਿਆ ਕਰੋ, ਜੋ ਬੋਲਦਾ ਬੋਲੀ ਜਾਂਦੋ, ਆਪੇ ਬੋਲ ਕੇ ਹਟ ਜਾਊਗਾ। ਮੈਂ ਜਿਹੜੇ ਚਲੋ ਪਿਆਰ ਕਰਦੇ ਆਪਾਂ ਨੂੰ, ਉਹਨਾਂ ਨੂੰ ਦੁੱਖ ਵੀ ਹੁੰਦਾ ਵੀ ਇੱਦਾਂ ਕਿਉਂ ਗਲਤ ਕਿਸੇ ਨੂੰ ਬੋਲਦਾ, ਕਿਉਂਕਿ ਆਪਣਾ ਸੁਭਾਅ, ਆਪਾਂ ਕਿਸੇ ਨੂੰ ਕੁਝ ਨਹੀਂ ਬੋਲਦੇ, ਨਾ ਕਿਸੇ ਨੂੰ ਕੁਝ ਗਲਤ ਬੋਲੀਦਾ। ਤੇ ਆਪਾਂ ਕਮੈਂਟ ਦੇ ਰਿਪਲਾਈ ਵੀ ਕਰੀਦਾ ਵਾ ਜੇ ਕੋਈ ਬੋਲਦਾ ਆਪਾਂ ਨੂੰ, ਚੱਲ ਭਰਾ। ਮੈਂ ਤਾਂ ਕਈ ਵਾਰੀ ਇੱਕ ਕਮੈਂਟ ਕਈ ਨੇ ਵੀਰ ਨੇ ਇੱਕ ਨੇ ਗਲਤ ਵੀ ਕੀਤੇ ਇੱਕ ਦੋ, ਤੇ ਮੈਂ ਉਹਨੂੰ ਕਹਿਣਾ ਭਰਾ ਉਹਦੇ ਜਿਹੜੇ ਹੱਥ ਜੋੜਦੀ ਇੱਕ ਵਾਰ, ਕੋਈ ਗੱਲ ਨਹੀਂ, ਜਿੱਦਾਂ ਤੇਰਾ ਦਿਲ ਕੀਤਾ ਚਲੋ ਤੂੰ ਟਾਈਮ ਤੇ ਕੱਢਿਆ ਨਾ ਮੇਰੇ ਲਈ, ਮੇਰੇ ਲਈ ਟਾਈਮ ਕੱਢ ਕੇ ਕਮੈਂਟ ਕੀਤਾ। ਅੱਜ ਕੱਲ੍ਹ ਟਾਈਮ ਕਿੱਥੇ ਇੰਨਾ ਹੈਗਾ ਕਿਸੇ ਕੋਲ। ਚੱਲ ਤੂੰ ਭਰਾ ਮਾੜਾ ਕਮੈਂਟ ਹੀ ਕੀਤਾ, ਕੋਈ ਨਹੀਂ, ਚੱਲ ਕੀਤਾ ਤੇ ਹੈਗਾ ਨਾ ਮੇਰੀ ਵੀਡੀਓ ਦੇ। ਤੇ ਬਾਕੀ ਖੁਸ਼ ਰਿਹਾ ਕਰੋ, ਕੋਈ ਨਹੀਂ ਜਿਹੜਾ ਬੋਲਦਾ ਉਹਨੂੰ ਬੋਲ ਲੈਂਦਾ ਕਰੋ, ਉਹਨੂੰ ਹੱਥ ਜੋੜਦਾ ਕਰੋ ਭਰਾ, ਕੋਈ ਗੱਲ ਨਹੀਂ, ਮਹਾਰਾਜ ਬਾਕੀ ਵਾਹਿਗੁਰੂ ਦੇਖਦਾ ਵਾ। ਆਪਾਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ, ਨਾ ਆਪਾਂ ਕਰ ਸਕਦੇ ਹਾਂ ਤੇ ਨਾ ਹੀ ਆਪਾਂ ਦੇ ਸਕਦੇ ਹਾਂ। ਆਪਣਾ ਸੁਭਾਅ ਇੱਦਾਂ ਦਾ ਨਹੀਂ ਹੈਗਾ ਤੇ ਨਾ ਹੀ ਆਪਾਂ ਕਿਸੇ ਨੂੰ ਗਲਤ ਬੋਲਦੇ ਹਾਂ ਤੇ ਨਾ ਹੀ ਬੋਲਾਂਗੇ। ਤੇ ਜੇ ਕੋਈ ਆਪਾਂ ਨੂੰ ਬੋਲਦਾ ਵੀ ਆ, ਉਹਦੇ ਗਾੜੀ ਹੱਥ ਜੋੜ ਦਈਏ ਭਰਾ ਵੀ ਤੂੰ ਚਲੋ ਤੈਨੂੰ ਕੋਈ ਕਮੀ ਲੱਗੀ ਹੋਊਗੀ ਮੇਰੇ 'ਚ ਤੂੰ ਬੋਲਿਆ ਤੇ ਕੋਈ ਗੱਲ ਨਹੀਂ, ਮਹਾਰਾਜ ਤੈਨੂੰ ਵੀ ਖੁਸ਼ ਰੱਖੇ, ਚੜ੍ਹਦੀ ਕਲਾ ਬਖਸ਼ੇ। ਤੇ ਕੱਲ੍ਹ ਦਾ ਮੈਚ ਆ ਜੀ, ਕੱਲ੍ਹ ਦੇ ਵਿੱਚ ਇੱਕ ਮੇਰਾ ਵੀਰ ਬੋਲ ਰਿਹਾ ਸੀ, ਗਲਤ ਕਮੈਂਟ ਕਰ ਰਿਹਾ ਸੀ, ਤੇ ਉਹਨੂੰ ਵਿਚਾਰੇ ਆਪਣੇ ਜਿਹੜੇ ਦੋ ਚਾਰ ਆਪਣੇ ਭਰਾ ਪਿਆਰ ਕਰਨ ਵਾਲੇ ਉਹਨੂੰ ਬੋਲਦੇ ਪਏ ਸੀ ਤੇ ਵੀ ਇੱਦਾਂ ਤੂੰ ਨਾ ਬੋਲ। ਤੇ ਮੈਂ ਕੋਈ ਗੱਲ ਨਹੀਂ, ਮੈਂ ਇਹੋ ਕਹਿਣਾ ਭਰਾਵਾਂ ਨੂੰ ਵੀ ਕੋਈ ਗੱਲ ਨਹੀਂ, ਜਿਹੜਾ ਬੋਲਦਾ ਬੋਲ ਲੈਂਦਾ ਕਰੋ, ਕੋਈ ਨਹੀਂ, ਸਾਰੇ ਨਜ਼ਾਰੇ ਲੈਣ ਦਿਓ ਜਿੱਦਾਂ ਕਿਸੇ ਦਾ ਦਿਲ ਕਰਦਾ। ਚੜ੍ਹਦੀ ਕਲਾ ਕਰੇ ਮਹਾਰਾਜ ਸਾਰਿਆਂ ਦੀ, ਕੋਈ ਗੱਲ ਨਹੀਂ, ਆਪੇ ਬੋਲ ਕੇ ਆਪੇ ਹਟ ਜੂਗਾ। ਆਪਾਂ ਵਾਹਿਗੁਰੂ ਜਾਣਦਾ ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਨਾ ਆਪਾਂ ਕਿਸੇ ਨੂੰ ਦੱਸਣਾ ਨਾ ਸੁਣਾਉਣੇ ਆ ਆਪਾਂ। ਵੈਸੇ ਤਾਂ ਮੈਂ ਸਰਸਰੀ ਗੱਲ ਕਰ ਰਿਹਾ ਵੀ ਵਾਹਿਗੁਰੂ ਦੇਖਦਾ ਵਾ, ਜੇ ਕੋਈ ਗੱਲਬਾਤ ਵੀ ਹੋਊਗੀ ਵੀ ਕੋਈ ਆਪਣੇ ਬਾਰੇ, ਜੇ ਆਪਾਂ ਕਿਸੇ ਨਾਲ ਕੋਈ ਮਾੜਾ ਕੀਤਾ ਉਹ ਆਪੇ ਨਿਕਲ ਕੇ ਅੱਗੇ ਆ ਜਾਊ, ਜਾਂ ਕੋਈ ਗੱਲਬਾਤ ਕੀਤੀ ਹੋਊਗੀ ਉੱਦਾਂ ਦੀ, ਤੇ ਛੁਪਿਆ ਕੁਝ ਨਹੀਂ ਰਹਿੰਦਾ। ਬਾਕੀ ਜੇ ਕੋਈ ਮੈਂ ਮਾੜਾ ਕੀਤਾ ਹੋਊਗਾ, ਮੇਰੇ ਅੱਗੇ ਆ ਜਾਊਗਾ, ਕਿਉਂਕਿ ਅੱਜ ਕੱਲ੍ਹ ਆਪਾਂ ਆਨੇ ਆ ਵੀ ਉੱਤੇ ਜਾ ਕੇ ਲੇਖਾ ਦੇਣਾ ਪੈਣਾ, ਉੱਤੇ ਨਹੀਂ, ਇੱਥੇ ਹੀ ਲੇਖਾ ਦੇਣਾ ਪੈਣਾ ਵਾ। ਇੱਥੇ ਹੀ ਮਹਾਰਾਜ ਜੇ ਕੋਈ ਮੇਰੇ ਤੋਂ ਗਲਤੀ ਹੋਊ, ਮਹਾਰਾਜ ਆਪੇ ਸਜ਼ਾ ਦੇ ਦਊ ਮੈਨੂੰ। ਇੱਥੇ ਹੀ ਇੱਥੇ ਹੀ ਸਾਰਾ ਕੁਝ ਲੇਖਾ ਦੇ ਕੇ ਜਾਣਾ ਪੈਣਾ ਆਪਾਂ ਨੂੰ, ਜੇ ਆਪਾਂ ਕਿਸੇ ਦਾ ਮਾੜਾ ਕਰਾਂਗੇ। ਤੇ ਪਹਿਲੀ ਗੱਲ ਤਾਂ ਆਪਾਂ ਕਰਦੇ ਨਹੀਂ, ਜੇ ਕਿਸੇ ਦਾ ਕਰਾਂਗੇ ਇੱਥੇ ਹੀ ਸਾਰਾ ਕੁਝ ਭੁਗਤਣਾ ਪੈਣਾ ਆਪਾਂ ਨੂੰ। ਮਹਾਰਾਜ ਕਿਸੇ ਦਾ ਮਾੜਾ ਨਾ ਆਪਾਂ ਕਰ ਸਕਦੇ, ਨਾ ਹੀ ਕਰਾਵੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਲੰਮੀ ਉਮਰ ਕਰੇ। ਜਿਹੜੇ ਪਿਆਰ ਕਰਦੇ ਆ ਉਹਨਾਂ ਦੀ ਮਹਾਰਾਜ ਹਰੇਕ ਮਨੋਕਾਮਨਾ ਪੂਰੀ ਕਰੇ, ਚੜ੍ਹਦੀ ਕਲਾ ਬਖਸ਼ੇ। ਜਿਹੜੇ ਨਹੀਂ ਵੀ ਕਰਦੇ ਉਹਨਾਂ ਨੂੰ ਵਾਹਿਗੁਰੂ ਤਰੱਕੀ ਦੇਵੇ। ਤੇ ਇਸੇ ਤਰ੍ਹਾਂ ਆਪਾਂ ਨੂੰ ਪਿਆਰ ਕਰਦੇ ਰਹੋ। ਆਪਾਂ ਤੁਹਾਡੇ ਕਮੈਂਟ ਸਾਰੇ ਪੜ੍ਹੀਦੇ ਆ, ਤੇ ਕਈ ਵਿੱਚ ਵੀਰਾਂ ਦੇ ਵੀ ਤੁਸੀਂ ਕਮੈਂਟਾਂ ਦੀ ਟੈਨਸ਼ਨ ਨਾ ਲਿਆ ਕਰੋ, ਜਾਂ ਉੱਦਾਂ ਕੋਈ ਲੋਕਾਂ ਦੇ ਟੈਨਸ਼ਨ ਨਾ ਲਿਆ ਕਰੋ। ਕਮੈਂਟਰ ਤੁਸੀਂ ਜਾਂ ਮਿਊਟ ਕਰ ਦਿਓ, ਬੰਦ ਕਰ ਦਿਓ, ਨਾ ਪੜ੍ਹਿਆ ਕਰੋ। ਆਪਾਂ ਕਮੈਂਟ ਤਦ ਪੜ੍ਹੀਦੇ, ਕਈ ਮੇਰੇ ਵੀਰ ਆਪਾਂ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਆ ਤੇ ਕਮੈਂਟ ਕਰਦੇ। ਕਈ ਮੇਰੇ ਵੀਰ ਇੱਦਾਂ ਵੀ ਕਹਿੰਦੇ ਹੁੰਦੇ ਵੀ ਮੇਰੀ ਉਮਰ ਵੀ ਤੈਨੂੰ ਲੱਗ ਜੇ, ਤੁਹਾਨੂੰ ਲੱਗ ਜੇ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੇ ਉਹ ਚੀਜ਼ ਸੁਣ ਕੇ ਜੋ ਵੇਖਦੇ ਆ ਆਪਾਂ ਤੇ ਪੜ੍ਹ ਕੇ ਤੇ ਬੜੀ ਖੁਸ਼ੀ ਮਿਲਦੀ ਆ ਤੇ ਬੜਾ ਵਧੀਆ ਲੱਗਦਾ ਆਪਾਂ ਨੂੰ। ਤੇ ਫਿਰ ਸੋਚਦੇ ਆ, ਦਿਲ ਦੇ ਵਿੱਚ ਆਉਂਦਾ ਵੀ ਯਾਰ ਕਿੰਨਾ ਪਿਆਰ ਕਰਨ ਵਾਲੇ ਵੀ, ਇੰਨਾ ਜ਼ਿਆਦਾ ਪਿਆਰ ਕਰਨ ਵਾਲੇ ਵੀ ਆਪ ਲੋਕੀ ਆਪਾਂ ਨੂੰ ਹੈਗੇ ਆ। ਵਾਹਿਗੁਰੂ ਬਾਕੀ ਤੁਸੀਂ ਇੱਦਾਂ ਨਾ ਕਿਹਾ ਕਰੋ, ਮਹਾਰਾਜ ਤੁਹਾਨੂੰ ਤੁਹਾਡੀ ਸਾਰਿਆਂ ਦੀ ਲੰਮੀ ਉਮਰ ਕਰੇ। ਬਸ ਤੁਸੀਂ ਸੁੱਖ ਸ਼ਾਂਤੀ ਮੰਗਿਆ ਕਰੋ, ਬਸ ਕਿਹਾ ਕਰੋ ਵੀ ਵਾਹਿਗੁਰੂ ਤੰਦਰੁਸਤੀ ਬਖਸ਼ੇ ਭਰਾ ਤੁਹਾਡੇ ਨੂੰ, ਮਹਾਰਾਜ ਚੜ੍ਹਦੀ ਕਲਾ ਕਰੇ। ਬਾਕੀ ਆਪਾਂ ਹੁਣ ਤੀਹ ਤੇ ਇੱਕ ਤਰੀਕ ਨੂੰ ਸਿੱਖ ਗੇਮਾਂ ਜਿਹੜੀਆਂ ਨਿਊਜ਼ੀਲੈਂਡ, ਉਹ ਆਪਾਂ ਖੇਡਣ ਜਾ ਰਹੇ ਹਾਂ, ਤੇ ਉਸ ਤੋਂ ਬਾਅਦ ਅੱਠ ਤਰੀਕ ਨੂੰ ਵਰਲਡ ਕੱਪ ਆ ਨਿਊਜ਼ੀਲੈਂਡ ਜਿਹੜਾ, ਉਹ ਵੀ ਆਪਾਂ ਖੇਡਣਾ ਵਾ। ਉਹ ਖੇਡ ਕੇ ਆਪਾਂ ਨੌ ਜਾਂ ਦਸ ਤਰੀਕ ਨੂੰ ਵਾਪਸ ਇੰਡੀਆ ਆ ਜਾਣਾ। ਆ ਕੇ ਫਿਰ ਇੱਥੇ ਪੰਜਾਬ ਆਪਣੇ ਜਿਹੜੇ ਮੈਚ ਆ ਲਗਾਤਾਰ ਖੇਡਾਂਗੇ, ਸ਼ੋਅ ਮੈਚ ਹੋਣ ਜਾਂ ਆਲ ਓਪਨ ਕਲੱਬਾਂ ਦੇ ਮੈਚ ਜਾਂ ਅਕੈਡਮੀਆਂ ਦੇ ਮੈਚ। ਅਕੈਡਮੀਆਂ ਦਾ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਇਸ ਵਾਰ ਆਪਾਂ ਮੇਜਰ ਲੀਗ ਫੈਡਰੇਸ਼ਨ 'ਚ ਖੇਡ ਰਹੇ ਹਾਂ ਬਾਬਾ ਦੀਪ ਸਿੰਘ ਮਾਝਾ ਦੀ ਟੀਮ ਦੇ ਵਿੱਚ, ਤੇ ਸਾਰੇ ਕੱਪ ਖੇਡਾਂਗੇ। ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੇ ਸਾਰੇ ਭਰਾਵਾਂ ਦੇ ਵਾਹਿਗੁਰੂ ਮਿਹਰ ਕਰੇ। ਤੇ ਆਪਾਂ ਐਰਕੀ ਮਿਲਦੇ ਹਾਂ ਕੱਪਾਂ ਦੇ, ਆਪਾਂ ਫੈਡਰੇਸ਼ਨ ਦੇ ਕੱਪ ਖੇਡਾਂਗੇ ਜੀ ਸਾਰੇ।
Pull the mask down sharply.
ਆਪਾਂ ਪਹੁੰਚ ਚੁੱਕੇ ਹਾਂ ਜੀ ਸਿੰਗਾਪੁਰ। ਸਿੰਗਾਪੁਰ ਆਪਣਾ ਹੈਗਾ ਸੀਗਾ ਜੀ ਸਟੇ। ਆਪਾਂ ਦੁਬਾਰਾ ਫਿਰ ਕੇ ਰੌਣਕ ਮੇਲਾ ਵੇਖ ਰਹੇ ਹਾਂ ਇੱਥੇ। ਠੰਡ ਥੋੜ੍ਹੀ ਹੈਗੀ ਇੱਥੇ, ਇਸ ਕਰਕੇ ਆਪਾਂ ਜੈਕਟ ਪਾ ਲਈ ਹੈ। ਤੁਹਾਨੂੰ ਦਿਖਾਉਣੇ ਆ ਸਾਰਾ ਵਿਊ ਪਿੱਛੇ ਦਾ। ਇੱਧਰ ਬੜਾ ਸੋਹਣੇ ਉਹਨਾਂ ਬੂਟੇ ਲਗਾਏ ਆ, ਦੇਖੋ ਇਹ ਦੇਖੋ, ਕਿਆ ਬਾਤ ਹੈ, ਸੋਹਣਾ ਲੱਗ ਰਿਹਾ। ਤੇ ਬਸ ਆਪਣਾ ਘੰਟੇ ਤੱਕ ਫਲਾਈਟ ਆ ਆਪਣੀ, ਤੇ ਨੌ ਘੰਟੇ ਦੀ ਫਲਾਈਟ ਆ ਸ਼ਾਇਦ। ਤੇ ਫਿਰ ਪਹੁੰਚ ਕੇ ਮਿਲਦੇ ਆ ਸਾਰਿਆਂ ਨੂੰ ਤੇ ਮਾਰਦੇ ਆ ਗੱਲਬਾਤ। ਰੇਸ਼ਮ ਚੰਬੇ ਵਾਲਾ ਭਰਾ ਆਪਣਾ ਲੈਣ ਆ ਰਿਹਾ ਆਪਾਂ ਨੂੰ, ਤੇ ਉਹਨੂੰ ਮਿਲਦੇ ਆ, ਫਿਰ ਚੱਲਦੇ ਆ ਜੀ। ਸਤਿ ਸ੍ਰੀ ਅਕਾਲ, ਵੀਡੀਓ ਨਾਲ ਤੁਸੀਂ ਬਣੇ ਰਹੋ ਜੀ। ਆਪਾਂ ਜਾ ਕੇ ਪਲੇਨ 'ਚ ਲੱਗੇ ਆ ਬੈਠਣ ਘੰਟੇ ਤੱਕ, ਫਿਰ ਜਾ ਕੇ ਉੱਥੇ ਮਿਲਦੇ ਆ ਜੀ ਆਪਾਂ ਨਿਊਜ਼ੀਲੈਂਡ। ਮਿਲਾਉਣੇ ਤੁਹਾਨੂੰ ਵੀ ਸਾਰਿਆਂ ਨਾਲ, ਵੀਡੀਓ ਨਾਲ ਬਣੇ ਰਹੋ।